ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ ਤੇ ਭਰਾ ਬਣ ਕੇ ਸ਼ੇਅਰ ਕਰ ਦਿਓ। ਆਪਾਂ ਲੈ ਕੇ ਇੱਕੇ ਵੀਰ ਦੇ ਤਿੰਨ ਟਰਾਲੇ ਤੇ ਇੱਕ ਹੋਰ ਬੰਦੇ ਦਾ ਟਰੈਕਟਰ ਆ, ਉਹ ਜਮਾਂ ਪਿੱਛੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 16-7 ਟਰਾਲਾ, ਡਬਲ ਪੰਪ ਤੇ ਟਾਟਾ ਸੇਲ ਦਾ ਮਾਲ ਲੱਗਿਆ ਪਿਓਰ ਤੇ 60 ਤੋਂ 65 ਪੈਸੇ ਟਾਇਰ ਆ, 70 ਪੈਸੇ ਬਿਨਾਂ ਕੱਟ ਤੋਂ, ਕੋਈ ਕੱਟ ਨਹੀਂ ਟਾਇਰਾਂ ਦੇ ਵਿੱਚ, ਫੁੱਲ ਗਾਰੰਟੀ ਦਿੰਦਾ ਅਗਲਾ। ਤੇ 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ ਤੇ 16-7 ਦਾ ਟਰਾਲਾ, ਲਿਫਟ ਵਾਲਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰਾਲਾ ਤੇ ਪੂਰਾ ਵਜ਼ਨ 'ਚ ਵੀ ਹੈਵੀ ਤੋਂ ਭਾਰਾ ਇਹ। ਏਰੀਆ ਤਰਨ ਤਾਰਨ, ਪਿੰਡ ਫੇਰ ਦੱਸਦੇ ਆ ਗਾਂਹ ਵਾਲੀ ਵੀਡੀਓ 'ਚ। ਤੇ ਤਿੰਨਾਂ ਪਾਸਿਓਂ, ਦੋ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਵੀ ਤੇ ਥੱਲੇ ਨੂੰ ਵੀ। ਤੇ ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ। ਫੁੱਲ ਮੋਡੀਫਾਈ ਟਰਾਲਾ, 10 ਨੜੀ ਹੱਬ ਆ, ਬਿਨਾਂ ਕੱਟ ਤੋਂ ਟਾਇਰ ਆ, 70 ਪੈਸੇ। ਤੇ ਰੇਟ ਹੈਗਾ, ਰੇਟ ਦੀ ਗੱਲ ਕਰੀਏ ਆਪਾਂ, ਰੇਟ ਡਬਲ ਪੰਪ ਆ, ਲਿਫਟ ਵਾਲਾ ਟਰਾਲਾ 16-7 ਦਾ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 3,55,000। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ, ਲਾਈਟਾਂ ਲੱਗੀਆਂ, ਮੰਜਾ ਲੱਗਿਆ ਵਾ, 2.5 ਫੁੱਟਾ ਬੈੱਡ ਆ, ਤਰਪਾਲ ਪਾਉਣ ਵਾਲਾ ਪੈਪ ਆ ਲੱਗਿਆ ਵਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਤਰਨ ਤਾਰਨ। ਤੇ ਅੱਗੇ ਆ ਗਿਆ 14-7, ਪਟੋਰੀ ਸਿੱਧੂਆਂ ਪਿੰਡ ਆ ਵੀਰ ਦਾ ਤੇ ਜ਼ਿਲ੍ਹਾ ਤਰਨ ਤਾਰਨ ਤੇ 10 ਕਿਲੋਮੀਟਰ ਹੈਗਾ ਤਰਨ ਤਾਰਨ ਤੋਂ ਤੇ 10 ਕਿਲੋਮੀਟਰ ਅੰਮ੍ਰਿਤਸਰ ਤੋਂ ਆ। ਤੇ ਜਮਾਂ ਵਿਚਾਲੇ ਪਿੰਡ ਪੈਂਦਾ ਅੰਮ੍ਰਿਤਸਰ ਦੇ ਤੇ ਤਰਨ ਤਾਰਨ ਦੇ, ਪਟੋਰੀ ਸਿੱਧੂਆਂ ਪਿੰਡ ਆ। 14-7 ਦਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 55 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ, 70-75 ਪੈਸੇ ਟਾਇਰ ਆ, ਫੁੱਲ ਗਾਰੰਟੀ ਟਾਇਰਾਂ ਦੀ, ਬਿਨਾਂ ਦਾਗ ਤੋਂ ਟਾਇਰ ਆ। ਵੀਰ ਕਹਿੰਦਾ ਆਪਦੀ ਨੂੰ ਵੀ ਮੇਰੀ ਫੁੱਲ ਗਾਰੰਟੀ ਆ। ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਆ। ਰੇਟ ਹੈਗਾ ਟਰਾਲੇ ਦਾ 2,75,000 ਰੁਪਈਆ। ਮੌਕੇ ਤੇ ਮਾਣ ਤਾਣ ਕਰ ਦੇਣਗੇ, 5000 ਰੁਪਈਆ ਲੈਸ ਕਰ ਦੂਗਾ। ਕਿਹੜਾ ਤਿੰਨਾਂ ਟਰਾਲਿਆਂ 'ਚ 5-5000 ਰੁਪਈਆ, ਕਿਹੜਾ ਟਰਾਲਾ ਖਰੀਦੋਗੇ ਉਹਦੇ 'ਚ 5000 ਰੁਪਈਆ। ਤੇ 2,75,000 ਰੁਪਈਆ, ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ ਤਿੰਨਾਂ ਟਰਾਲਿਆਂ 'ਚ।
ਤੇ ਹਰ ਇੱਕ ਟਰਾਲੇ 'ਚ 5000 ਰੁਪਈਆ ਕਰਿਆ ਕਰਨਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਸਕਰੀਨਸ਼ਾਟ ਪਾਊਗਾ। 14 7 ਦਾ ਟਰਾਲਾ। ਅੱਗੇ ਆ ਗਿਆ 16 7। ਦੁਬਾਰਾ ਫੇਰ ਦੱਸਦੇ ਤੁਸੀਂ, ਪਿੰਡ ਪਟੋਰੀ ਸਿੱਧੂਆਂ, ਤਰਨਤਾਰਨ ਤੋਂ ਵੀ 10 ਕਿਲੋਮੀਟਰ ਆ ਤੇ ਅੰਮ੍ਰਿਤਸਰ ਤੋਂ ਵੀ 10 ਕਿਲੋਮੀਟਰ ਆ। 16 7 ਟਰਾਲਾ, 2.5 ਫੁੱਟਾ ਬੈੱਡ, 2 ਫੁੱਟ ਵਾੜ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਬਿਨਾਂ ਲਿਫਟ ਤੋਂ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤਿੰਨਾਂ ਟਾਇਰਾਂ ਟਰਾਲਿਆਂ ਦੇ ਵਿੱਚ ਬਿਨਾਂ ਦਾਗ ਤੋਂ ਟਾਇਰ ਆ, ਕੋਈ ਦਾਗ ਵਾਲਾ ਟਾਇਰ ਨਹੀਂ ਵੀ ਕੱਟ ਹੋਊਗਾ ਜਾਂ ਕੁਛ ਹੋਊਗਾ, ਫੁੱਲ ਗਰੰਟੀ ਦਿੰਦਾ। 10 ਇੰਚੀ ਗਾਡਰ ਹੈਗੇ ਆ ਤੇ ਕਿਹੜੀ ਮੱਛੀ ਹੁੱਕ ਆ, ਉੱਥੇ ਵੀ 10 ਇੰਚੀ ਗਾਡਰਾਂ 'ਚ ਲੱਗੀ, ਗਾਂਹ ਆ ਕੇ ਪਤਲੀ ਹੋ ਜਾਂਦੀ ਹੁੱਕ, ਤੇ 4 ਇੰਚੀ ਕਿੱਥੇ ਗੁੱਲਾ ਪੈਂਦਾ ਉਹ ਹੁੱਕ ਆ। ਤੇ 3 ਫੁੱਟ ਬੈੱਡ ਆ, 2 ਫੁੱਟ ਵਾ ਨਾ, 2.5 ਫੁੱਟਾ ਬੈੱਡ ਆ ਤੇ 2 ਫੁੱਟ ਵਾੜ ਆ ਤਿੰਨਾਂ ਟਰਾਲਿਆਂ ਦੀ। 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ ਤੇ ਕੁਆਲਿਟੀ 2K ਦਾ ਰੰਗ ਕੀਤਾ। ਸੌਰੀ ਵੀਰੇ, ਮੈਂ ਦੱਸਣਾ ਭੁੱਲ ਗਿਆ, ਤਿੰਨਾਂ ਟਰਾਲਿਆਂ ਨੂੰ 2K ਦਾ ਰੰਗ ਕੀਤਾ, ਫੁੱਲ ਗਰੰਟੀ ਆ 2K ਦੇ ਰੰਗ ਦੀ। ਉਹ ਦਾ ਕਿੱਥੋਂ ਮਰਜ਼ੀ ਚੈੱਕ ਕਰ ਸਕਦੇ ਆ, 2K ਦਾ ਰੰਗ ਆ ਤਿੰਨਾਂ ਟਰਾਲਿਆਂ ਨੂੰ। ਆ ਰੱਸੇ ਕਸਣ ਵਾਲਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ, ਵੀਲ ਕਵਰ ਪਏ ਵੇ ਆ, ਬੇਲਚੇ ਲੱਗੇ ਵੇ ਆ ਤੇ ਲਾਈਟਾਂ ਲੱਗੀਆਂ ਹੋਈਆਂ ਤੇ ਜਗਮਗ ਜਗਮਗ ਕਰਦਾ। ਤੇ ਆਹ ਕਿਹੜੇ ਹੁੰਦੇ ਆ ਉਹ ਕੁੱਪੇ ਜਿਹੇ ਬੇਲਚੇ, ਉਹ ਵੀ ਲੱਗੇ ਵੇ ਆ, ਲਾਈਟਾਂ ਲੱਗੀਆਂ ਦਾਲੇ ਐਲ ਕੀ, ਪੂਰਾ ਵਧੀਆ ਟਰਾਲਾ। ਰੇਟ ਹੈਗਾ 2 ਲੱਖ 3,30,000 ਰੁਪਈਆ, 3,30,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਚੈਨਲ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ। 50 50 ਜੌਨ ਡੀਅਰ ਤੇ ਇਹਦਾ ਏਰੀਆ ਹੈਗਾ ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ। ਤੇ 50 50 John Deere 2012 model, engine gear lift ਦਾ ਓਕੇ ਆ। ਤੇ ਮਗਰਲੇ ਟਾਇਰ ਹੈਗੇ ਆ 75 ਕੁ ਪੈਸੇ, 80 ਪੈਸੇ, ਤੇ ਮੂਹਰਲੇ ਟਾਇਰ ਹੈਗੇ ਆ 90 ਪੈਸੇ, ਲੀਖਰਾਂ ਜਿਹੀਆਂ ਘਸੀਆਂ ਨਹੀਂ। ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆਇਆ ਤੇ ਕੋਕਾ ਵੀ ਟਰੈਕਟਰ ਆ, ਇੰਜਨ ਗੇਅਰ ਲਿਫਟ ਦਾ, ਪੰਜਾਬ ਨੰਬਰ, ਡਾਵਰ ਫੱਟੀ ਡੰਡਾ ਨਾਲ ਤੇ ਹੁੱਕ ਪੂਰੀ ਵਧੀਆ ਲੱਗੀ ਵੀ ਆ ਮਗਰੋਂ। ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ, ਵੀਰ ਬਾਹਰ ਗਏ ਆ ਤਾਂ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ ਗੱਲ ਹੋਰ ਦੱਸਦਾ ਮੈਂ, ਇਹ 4x4 ਵੀ ਹੋ ਜਾਂਦਾ ਜੇ ਕਰਨਾ ਹੋਵੇ ਤਾਂ, ਤੇ ਉਹ ਥੋੜ੍ਹੇ ਜਿਹੇ ਪੈਸੇ ਲੱਗਦੇ, ਲੱਖ ਕੁ ਰੁਪਈਆ। ਤੇ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਹੈਗਾ 3,95,000 ਰੁਪਈਆ। ਪੰਜਾਂ ਬੰਦਿਆਂ ਨੂੰ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ।